ਉਹ ਫਿਰ ਉਹ ਪਿਛਲੀ ਉਹ ਦਿਖਾਉਂਦਾ ਹੋਣਾ, ਪਿਛਲੀ ਜਿਹੜੀ ਪੈਨਲਟੀ।
ਆ ਆਪਣੇ ਬ੍ਰਦਰ ਸਨੀ ਢਿੱਲੋਂ ਕਰਨ ਡਏ ਆ ਸਰਵਿਸ।
ਹਾਂ ਹਾਂ ਇੱਕ ਮੈਨੂੰ ਪਤਾ ਇੱਕ ਪਾਉਂਡ ਰਹਿ
ਬ੍ਰਦਰ, ਹੈਲੋ ਹਾਈ ਤਾਂ ਕਰ ਦੋ ਆਡੀਅੰਸ।
ਜੋ ਵੀ ਪੈਨਲਟੀ।
ਦਿੱਕਤ ਕੀ ਆਈ ਸੀ ਵੀਰੇ?
ਕੋਈ ਨਹੀਂ, ਸਰਵਿਸ ਹੋਣ ਵਾਲੀ ਸੀ, ਸਰਵਿਸ ਜ਼ਿਆਦਾ ਘੰਟੇ ਚੱਲ ਗਏ ਸੀ।
ਅੱਛਾ।
ਆਈ ਮੈਂ ਫੋਨ ਤੇ ਦਿਖਾਉਂਦਾ। ਆਈ ਹੁੰਦਾ।
ਇਹਦਾ ਰੈਡੀਏਟਰ ਜ਼ਿਆਦਾ ਜਾਮ ਸੀ, ਕਚਰਾ ਬਹੁਤ ਸੀ ਇਹਦੇ 'ਚ, ਉਹ ਸਾਫ਼ ਕੀਤਾ ਸੀ। ਸੋਚਿਆ ਕਿਤੇ ਬਦਲਣਾ ਪੈਣਾ ਆ, ਪਰ ਨਹੀਂ, ਵੀਰ ਕਹਿੰਦਾ ਬਦਲਣਾ ਨਹੀਂ ਗਾ, ਇਹਦੇ 'ਚ ਜ਼ਿਆਦਾ ਕਚਰਾ ਆਇਆ ਹੋਇਆ, ਕਿਉਂਕਿ ਸਾਨੂੰ ਇੰਨੀ ਨੌਲੇਜ ਹੈ ਨਹੀਂ ਗੀ।
ਚੱਲ ਜੂ ਇਸ ਦਾ। ਹਾਂ ਹਾਂ, ਪੈ ਜੂਗਾ, ਪੈ ਜੂਗਾ, ਵਾਧੂ ਹੋ ਜੂਗਾ।
ਹੁਣ ਇਹਦਾ ਆਇਲ ਚੇਂਜ ਕੀਤਾ ਆ, ਜ਼ਿਆਦਾ ਹੀ ਚੱਲ ਗਿਆ ਕੁਛ। ਕਿੰਨੇ ਘੰਟੇ ਚੱਲ ਗਿਆ ਵੀਰ?
2000।
600
ਘੰਟੇ ਤੇ ਹੋਣਾ ਚਾਹੀਦਾ ਸੀਗਾ, ਦੁੱਗਣਾ ਚੱਲ ਗਿਆ ਇਹ।
ਦੁੱਗਣਾ ਚੱਲ ਗਿਆ ਨਾ। ਆ ਸਾਰਾ ਸੜਿਆ ਹੀ ਪਿਆ ਤੇਲ। ਥੋੜਾ ਹੀ ਨਿਕਲਿਆ ਵੀ, ਥੋੜਾ ਹੀ ਹੈ ਨਾ ਕਿ ਪੂਰਾ ਹੀ ਆ?
ਨਹੀਂ, ਤੇਲ ਠੀਕ ਆ, ਥੋੜਾ ਬਹੁਤ ਅੱਧਾ ਕੁ ਲੀਟਰ ਘੱਟ ਆ।
ਹੁਣ ਮੰਗਾ ਰਹੇ ਆ ਤੇ ਚੇਂਜ ਕਰ ਦਾਂਗੇ ਇਹਨੂੰ।
ਕੂਲੈਂਟ ਵਗੈਰਾ ਪਾ ਕੇ ਆਪਾਂ ਸਾਰਾ ਡਨ ਕਰਤਾ, ਓਕੇ ਆ।
ਰੈਡੀਏਟਰ ਦਾ ਹੁਣ ਕੰਮ ਕਿਹੜਾ ਕਿਹੜਾ ਰਹਿ ਗਿਆ ਤਾਂ?
ਲਿਫਟ ਦਾ ਰਹਿ ਗਿਆ, lift filter, oil filter, diesel filter, oil change ਕਰਨਾ।
ਸਹੀ ਆ।
ਗੁਰੀ ਦਾ।
ਚੱਕ ਲੈ।
ਬ੍ਰਦਰ ਨਾ ਹੁੰਦਾ ਤੇ ਟਰੈਕਟਰ ਦੀ ਜਖਣਾ ਵੱਢੀ ਜਾਣੀ ਸਾਰੇ ਦੀ। ਬਹੁਤ ਜ਼ਿਆਦਾ ਨੌਲੇਜ ਰੱਖਦਾ ਵੀਰ ਆਪਣਾ।
ਵੈਸੇ ਤਾਂ ਇਹ ਫਿਲਟਰ ਖੋਲ੍ਹਣ ਵਾਲਾ ਅੱਡ ਤੋਂ ਆਉਂਦਾ, ਪਰ ਆਪਾਂ ਹੱਥ ਨਾਲ ਹੀ ਖੋਲ੍ਹਤਾ ਕਿ ਠੀਕ ਕੱਸੇ ਹੋਏ ਸੀ।
ਫਿਰ ਇਹ ਕਾਹਦੇ ਨਾਲ ਖੋਲ੍ਹਦੇ ਆਪਾਂ ਜੇ ਹੱਥ ਨਾਲ ਨਹੀਂ ਖੋਲ੍ਹਣੇ ਤਾਂ?
ਫਿਰ ਇਹਦਾ ਕਲੰਪ ਆਉਂਦਾ ਜੀ।
ਅੱਛਾ।
ਫਿਲਟਰ ਵਾਸਤੇ ਹੁੰਦਾ, ਫਿਲਟਰ ਤੇ ਲਾ ਕੇ ਆਪਾਂ ਟਾਈਟ ਕਰ ਲੈਂਦੇ ਹਾਂ।
ਘਰੇ ਵੀ ਆਪਾਂ ਸਰਵਿਸ ਮਤਲਬ ਕਰ ਸਕਦੇ ਜਿਵੇਂ ਅੱਜ ਕਰ ਰਹੇ ਹਾਂ ਆਪਾਂ? ਕੋਈ ਜ਼ਿਆਦਾ ਵੱਡਾ ਕੰਮ ਹੁੰਦਾ ਕਿ?
ਇਹ ਜ਼ਿਮੀਂਦਾਰਾਂ ਨੂੰ ਵੈਸੇ ਤਾਂ ਆਪ ਹੀ ਕਰਨੀ ਚਾਹੀਦੀ ਆ, ਤੇ ਇੰਨੀ ਇੰਨੀ ਚੀਜ਼ ਵਾਸਤੇ ਐਵੇਂ ਉੱਥੇ ਮਿਸਤਰੀ ਤੇ ਜਾਣ ਦੀ ਲੋੜ ਨਹੀਂ, ਕਿਉਂਕਿ ਨੋਰਮਲ ਚੀਜ਼ ਹੈ, ਕਦੇ ਵੀ ਆਪਾਂ ਨੂੰ ਖੇਤ ਵਿੱਚ ਵੀ ਲੋੜ ਪੈ ਸਕਦੀ ਹੈ।
ਸਹੀ ਗੱਲ ਹੈ ਜੀ। ਥੋੜ੍ਹੀਆਂ ਜਿਹੀਆਂ ਮੇਨ ਬਰੀਕੀਆਂ ਦੱਸ ਦਿਓ ਨਾ।
ਸਰਵਿਸ ਟਾਈਮ ਤੇ ਕਰਾਓ ਬਸ। ਪਾਣੀ ਵਗੈਰਾ ਚੈੱਕ ਕਰਦੇ ਰਹੋ।
ਅੱਛਾ ਜੀ।
ਏਅਰ ਫਿਲਟਰ ਵਗੈਰਾ ਇਹਦਾ ਜੇ ਧੂੰਆਂ ਧਾਂ ਦਿਖਾਉਂਦਾ ਟਰੈਕਟਰ, ਉਹ ਚੈੱਕ ਕਰੋ।
ਅੱਛਾ ਜੀ।
ਹੋਰ ਤਾਂ ਕੋਈ ਦਿੱਕਤ ਨਹੀਂ, ਸਾਰ ਸੰਭਾਲ ਹੀ ਜ਼ਰੂਰੀ ਆ। ਇਹ ਵਾਟਰ ਸਪਰੇਟਰ ਹੁੰਦਾ ਇਹ। ਇਹ ਪਾਣੀ ਨੂੰ ਰੋਕ ਕੇ ਰੱਖਦਾ। ਜਦੋਂ ਇਹ ਕੜਾ ਜਿਹੜਾ ਇਹਦੇ ਵਿੱਚ ਹੈਗਾ ਲਾਲ ਰੰਗ ਦਾ, ਰੈੱਡ ਕਲਰ ਦਾ, ਜਦੋਂ ਇੱਥੇ ਤੱਕ ਚੜ੍ਹ ਜੇ ਉਦੋਂ ਪਤਾ ਲੱਗ ਜਾਂਦਾ ਵੀ ਪਾਣੀ ਆ ਗਿਆ।
ਅੱਛਾ ਜੀ।
ਪਰ ਹੁਣ ਇਹ ਥੱਲੇ ਆ ਤੇ ਹਲਕਾ ਫੁਲਕਾ ਕਚਰਾ ਦੇਖੋ ਥੱਲੇ ਹੈਗਾ ਨਾ।
ਹਾਂਜੀ।
ਇਹ ਆਪਾਂ ਕੱਢੀ ਜਾਂਦੇ ਆ। ਉਹ ਤੋਂ ਪਹਿਲਾਂ ਇੱਥੋਂ ਟੀ ਬੰਦ ਕਰ ਲੈਣੀ ਹੈ, ਜਿਹੜਾ ਤੇਲ ਨਾ ਆਵੇ। ਥੋੜਾ ਬਹੁਤਾ ਜਿੰਨਾ ਕੁ ਆਊਗਾ ਆਊਗਾ, ਬਾਅਦ ਚ ਆਪਾਂ ਥੋੜਾ ਕੱਢ ਕੇ ਬਾਅਦ ਚ ਇਹਨੂੰ ਬੰਦ ਕਰ ਦਾਂਗੇ। ਪਰ ਇਹ ਚ ਪਾਣੀ ਥੱਲੇ ਉੱਪਰ ਚੱਲ ਜਾਂਦਾ ਇਹਦੇ ਜਦੋਂ ਕੜਾ ਹੁੰਦਾ।
ਬਰਤਨ ਸਾਫ਼ ਰੱਖ ਲਈਏ ਥੱਲੇ।
ਹਾਂ।
ਰੀਯੂਜ਼ ਕਰ ਸਕਦੇ ਇਹਨੂੰ ਆਪਾਂ?
ਨਹੀਂ, ਹੁਣ ਇਹਦੇ ਵਿੱਚ ਤਾਂ ਥੋੜ੍ਹਾ ਬਹੁਤਾ ਪਾਣੀ ਹੋਊਗਾ ਯਾਰ, ਇਹਨੂੰ ਤਾਂ ਨਹੀਂ ਕਰ ਸਕਦੇ। ਹੁਣ ਜਿੱਦਾਂ ਹਲਕਾ ਕੱਢਤਾ, ਕੋਈ ਦਿੱਕਤ ਨਹੀਂ, ਇੰਨਾ ਬਹੁਤ ਆ ਬਸ। ਫਿਰ ਇਹਨੂੰ ਦੁਬਾਰੇ ਲਾ ਦੇਣਾ।
ਅੱਛਾ, ਵੀ ਕਚਰਾ ਕਚਰਾ ਕੱਢ ਦੇਣਾ ਆਪਾਂ।
ਬਸ ਕਚਰਾ ਕੱਢ ਦੇਣਾ, ਕਿਉਂਕਿ ਆਪਾਂ ਨੂੰ ਠੀਕ ਹੈ ਪਾਣੀ ਇਹ 'ਚ ਹੈ ਨਹੀਂਗਾ, ਕਿਉਂਕਿ ਇਹਦੀ ਕੜਾ ਹਜੇ ਥੱਲੇ ਹੀ ਆ।
ਅੱਛਾ ਜੀ।
ਜਦੋਂ ਉੱਪਰ ਚੱਲ ਜੇ ਫੇਰ ਇਹਦਾ ਹੁੰਦਾ।
ਕਚਰਾ ਆਇਆ ਵਿੱਚ ਨਾ।
ਆਹ ਦੇਖ ਕਿੰਨਾ।
ਸਹੀ ਆ।
ਇਹ ਵੀ ਹੈ ਤੇ ਫਿਰ ਇੱਕ ਆਹ ਇਹਦੀ ਗਲਾਸੀ, ਇਹ ਵੀ ਸਾਫ਼ ਕਰਨੀ ਹੁੰਦੀ ਹੈ।
ਅੱਛਾ ਜੀ।
ਏਸੀ ਫਿਲਟਰ ਹੈ ਇਹਦਾ, ਜਿਹੜਾ ਪੰਪ ਵਾਲਾ, ਪੰਪ ਨੂੰ ਫਿਲਟਰ ਕਰਕੇ ਤੇਲ ਦਿੰਦਾ ਹੈ।
ਠੀਕ ਹੈ ਜੀ।
ਤੇ ਬਹੁਤ ਜ਼ਰੂਰੀ ਹੈ, ਕਈ ਮਿਸਤਰੀ ਨਹੀਂ ਕਰਦੇ ਇਹਨੂੰ, ਕਹਿ ਦਿੰਦੇ ਵੀ ਸਰਵਿਸ ਹੋ ਗਈ, ਤੇਲ ਬਦਲਿਆ ਤੇ ਗਈ ਜਲਦੀ ਜਲਦੀ। ਪਰ ਕਰਨਾ ਜ਼ਰੂਰੀ ਹੈ।
ਕੁਛ ਬਰੀਕੀਆਂ ਦਾ ਜ਼ਿਮੀਂਦਾਰ ਨੂੰ ਪਤਾ ਹੋਣਾ ਚਾਹੀਦਾ ਨਾ।
ਹਾਂ, ਆਪ ਨੂੰ ਪਤਾ ਹੋਵੇ। ਜਿੱਦਾਂ ਇਹਨੂੰ ਵੀ ਇੱਦਾਂ ਖੋਲ੍ਹੋ, ਇਹਦੇ ਵਿੱਚ ਫਿਲਟਰ ਨਿਕਲੂਗਾ, ਤੁਹਾਨੂੰ ਦਿਖਾਉਂਦੇ ਹਾਂ। ਪਰ ਠੀਕ ਹੈ, ਸਾਫ਼ ਆ, ਕਚਰਾ ਹੈ ਨਹੀਂ, ਕਈ ਵਾਰ ਇਹ 'ਚ ਹੁੰਦਾ, ਪਰ ਹੁਣ ਹੈ ਨਹੀਂਗਾ, ਫਿਰ ਵੀ ਆਪਾਂ ਸਾਫ਼ ਕਰਕੇ ਲਾ ਦਾਂਗੇ ਨਾ। ਹਲਕਾ ਫੁਲਕਾ ਤਾਂ ਹੈਗਾ, ਮਾਮੂਲੀ ਜਿਹਾ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਉਂਕਿ ਇੱਥੋਂ ਕਚਰਾ ਚੱਲ ਗਿਆ ਤੇ ਪੰਪ ਦਾ ਨੁਕਸਾਨ ਹੋ ਜਾਂਦਾ ਨਾ।
ਅੱਛਾ ਜੀ। ਜੇ ਟਰੈਕਟਰ ਨੂੰ ਲੰਮੇ ਸਮੇਂ ਤੱਕ ਚਲਾਉਣਾ ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ।
ਹਾਂ, ਟਰੈਕਟਰ ਕਦੇ ਵੀ ਬੁੱਢਾ ਨਹੀਂ ਹੁੰਦਾ, ਜੇ ਇਹਦਾ ਸਹੀ ਸੰਭਾਲ ਰੱਖੀ ਜਾਓਗੇ ਤਾਂ। ਬੰਦੇ ਦੀ ਉਮਰ ਚੱਲ ਜਾਂਦੀ ਹੈ, ਪਰ ਟਰੈਕਟਰ ਤੁਹਾਡੀ ਮਸ਼ੀਨਰੀ ਨਹੀਂ ਖਰਾਬ ਹੁੰਦੀ ਕਦੇ।
ਸਹੀ ਹੈ ਜੀ।
ਪਰ ਕਈ ਕਹਿ ਦਿੰਦੇ ਜੀ ਇਹਦਾ ਬੁਢਾਪਾ ਮਾੜਾ, ਐਵੇਂ ਉਵੇਂ, ਫਿਰ ਜਦੋਂ ਗੌਰ ਹੀ ਨਹੀਂ ਕਰਨੀ ਤੇ ਫਿਰ ਤਾਂ ਯਾਰ।
ਬੁਢਾਪਾ ਮਾੜਾ ਨਹੀਂ, ਬਸ ਮਾਲਕ ਮਾੜਾ ਹੁੰਦਾ। ਅੱਛਾ, ਇਹਨੂੰ ਕੱਸ ਦੇਣਾ ਉੱਦਾਂ ਹੀ ਬਸ।
ਹਾਂ, ਬਸ ਤਾਂ ਲਾ ਕੇ ਸਪਰਿੰਗ ਹੁੰਦਾ ਨਾ ਇਹ 'ਚ।
ਖਾਲਸਾ। ਆਹ ਹੈ ਜੀ ਆਪਣਾ ਡੀਜ਼ਲ ਫਿਲਟਰ, ਜਿਹੜਾ ਮੇਨ ਫਿਲਟਰ ਇਹਦਾ।
ਅੱਛਾ ਜੀ।
ਬਾਕੀ ਇਹਦੇ ਤਾਂ ਸਿੰਗਲ ਸਿੰਗਲ ਲਾਤਾ ਹੁਣ ਨਵੇਂ ਟਰੈਕਟਰਾਂ ਸਾਰਿਆਂ ਦੇ। ਇਹ ਹੋਇਆ, Farmtrack ਹੋਇਆ, ਜਿੱਦਾਂ ਹੋਲੈਂਡ ਹੋਇਆ, ਜੌਨ ਡੀਅਰ ਹੋਇਆ। ਪਰ ਜ਼ਿਆਦਾਤਰ ਜਿੱਦਾਂ ਹੁਣ ਇਹਨਾਂ ਨੇ ਨਟ ਵੀ ਦੇ ਰੱਖੇ ਇੱਥੇ ਜਾਂ ਇੱਥੇ ਵੀ ਲੱਗ ਜਾਂਦੀ ਬਾਡੀ ਉਹ ਡਬਲ ਫਿਲਟਰ ਵਾਲੀ, ਉਹ ਜ਼ਿਆਦਾ ਕਾਮਯਾਬ ਆ, ਕਿਉਂਕਿ ਉਹ ਸਸਤੀ ਪੈਂਦੀ ਹੈ। ਇਹ ਫਿਲਟਰ ਮਹਿੰਗਾ ਆਉਂਦਾ, ਸਿੰਗਲ ਆ ਇਹ।
ਅੱਛਾ ਜੀ।
ਉਹ ਫਿਲਟਰ 150 ਰੁਪਏ ਦੇ ਹੀ ਆ ਦੋਨੋਂ। ਇਹ 250-300 ਰੁਪਏ ਦਾ ਹੋ ਸਕਦਾ ਹੋਵੇ ਇਹ, ਬਾਕੀ ਪਤਾ ਲੱਗ ਜੂਗਾ ਇਹਦੇ ਰੇਟ ਤੋਂ ਕਰਕੇ। ਪਰ ਉਹ ਸਿੰਗਲ ਮੰਨ ਲਓ, ਉਹਦੇ ਨਾਲ ਸੇਫਟੀ ਜ਼ਿਆਦਾ, ਉਹਦੇ ਵਿੱਚ ਡਬਲ ਪਾਣੀ ਦੀ, ਮਤਲਬ ਜੇ ਆਪਣੇ ਡੀਜ਼ਲ 'ਚ ਪਾਣੀ ਆਉਂਦਾ, ਇੱਕ ਤਾਂ ਇਹ ਰੋਕਦਾ, ਅੱਗੇ ਫਿਰ ਉਹ ਰੋਕਦਾ ਡਬਲ। ਹੁਣ ਇਹ ਸਿੰਗਲ ਹੀ ਆ, ਬਾਈ ਚਾਂਸ ਇਹਦੇ ਵਿੱਚੋਂ ਕਚਰਾ ਨਹੀਂ ਹੋਇਆ ਤਾਂ ਇਹਦੇ ਵਿੱਚ ਸਿੱਧਾ ਹੀ ਆ ਜਾਣਾ। ਇਹ ਚੋਕ ਹੋ ਜੂਗਾ ਜਲਦੀ। ਉਹ ਚੋਕ ਨਹੀਂ ਹੁੰਦਾ, ਉਹ ਨਾਲੇ ਸਸਤਾ ਪੈਂਦਾ ਉਹ। ਪਰ ਇਹਨਾਂ ਨੇ ਸਿੰਗਲ ਕਰਤਾ ਕੰਪਨੀ ਨੇ, ਬਸ ਠੀਕ ਆ ਵੀ ਕੋਈ ਗੱਲ ਨਹੀਂ ਵੀ ਆਪਣੀ ਕਮਾਈ ਹੋਣੀ ਚਾਹੀਦੀ ਆ।
ਕਮਾਈ।
ਤਾਂ ਕਰਕੇ ਉਹਨਾਂ ਨੂੰ ਦੇਖਦੇ ਆ ਖੋਲ੍ਹ ਕੇ। ਸੌਖਾ ਹੀ ਖੁੱਲ੍ਹ ਗਿਆ ਉਵੇਂ ਤਾਂ ਹੱਥ ਨਾਲ ਹੀ, ਕਿਉਂਕਿ ਪਹਿਲਾਂ ਮੈਂ ਹਲਕਾ ਢਿੱਲਾ ਕਰ ਲਿਆ ਸੀ ਇਹਨੂੰ।
ਅੱਛਾ ਜੀ।
ਟੀ ਉੱਧਰੋਂ ਬੰਦ ਕਰ ਲੈਣੀ।
ਅੱਛਾ, ਉਹ ਟੀ ਬੰਦ ਕਰ ਲੈਣੀ ਫਿਰ।
300 ਘੰਟੇ ਬਾਅਦ ਚੇਂਜ ਕਰਨਾ ਹੀ ਕਰਨਾ। ਕਹਿ ਤਾਂ ਦਿੰਦੇ ਆ ਜੀ 500 ਚੱਲ ਜੂਗਾ, ਪਰ ਨਹੀਂ ਚੱਲਦਾ, ਫਾਇਦਾ ਨਹੀਂ, ਉਨੀ ਲਾਈਫ ਘਟ ਜਾਂਦੀ ਪੰਪ ਦੀ।
ਸਹੀ ਹੈ ਜੀ।
ਵੀ ਆਪਾਂ ਨੂੰ ਜ਼ਰੂਰੀ ਆ ਵੀ ਆਪਾਂ ਆਪਦੇ ਟਰੈਕਟਰ ਦੀ ਲਾਈਫ ਬਣਾਉਣੀ ਆ ਤੇ ਯਾਰ ਟਾਈਮੋ ਟਾਈਮ ਚੇਂਜ ਕਰ ਦਿਓ ਸਾਰੀ ਸਰਵਿਸ। ਕਚਰਾ ਤਾਂ ਹੋਊਗਾ ਐਂ ਤਾਂ ਇਹਦੇ ਵਿੱਚ ਵੀ, ਪਰ ਨਵਾਂ ਆ ਜਾਣਾ, ਚਲੋ ਚੇਂਜ ਕਰ ਦਾਂਗੇ ਆਪਾਂ ਨਾ। ਇਹਦੇ ਨਾਲ ਪਿਕਅਪ ਦਾ ਫਰਕ ਵੀ ਪੈ ਜਾਂਦਾ, ਡੀਜ਼ਲ ਵੀ ਘੱਟ ਖਾਊਗਾ ਟਰੈਕਟਰ।
ਅੱਛਾ ਜੀ।
ਦਬੂਗਾ ਨਹੀਂ, ਉਹ ਫਰਕ ਪੈ ਜਾਂਦਾ। ਜਦੋਂ ਚੋਕ ਹੋ ਗਿਆ ਫਿਰ ਧੂੰਆਂ ਦਿਖਾਉਣ ਲੱਗ ਜੂ। ਹੁਣ ਹਲਕਾ ਛੱਡ ਕੇ ਪਤਾ ਲੱਗ ਜੂ ਆਪਾਂ ਨੂੰ ਵੀ ਸਾਫ਼ ਤੇਲ। ਇੱਕ ਵਾਰ ਉੱਪਰੋਂ ਆਊਗਾ ਨਾ। ਕੋਲੀ ਭਰੂਗੀ ਨਾ ਵਿੱਚੋਂ।
ਉਹ ਵੀ ਖਾਲੀ ਆ ਨਾ।
ਕੁਛ ਸੂਟੇ ਨਾਲ ਖਿੱਚਦਾ ਹੁੰਦਾ ਮਾੜਾ ਜਿਹਾ ਤੇਲ ਆਪਣਾ। ਤੇ ਇਹਦੇ ਥੱਲੇ ਚੈੱਕ ਨਟ ਲਾਉਣਾ ਪਊਗਾ ਆਪਾਂ ਨੂੰ ਰੇਸ ਨੂੰ ਟਾਈਟ ਕਰਨ ਵਾਸਤੇ।
ਅੱਛਾ।
ਆਹ ਜਿਹੜਾ ਨਟ ਆ, ਉਹਦਾ ਥੱਲੇ।
ਇਹ ਕੀ ਹੈ ਜੀ?
ਆਇਲ ਫਿਲਟਰ ਆ ਜੀ।
ਅੱਛਾ।
ਆਇਲ ਫਿਲਟਰ ਆ। ਹੁਣ ਆਪਾਂ ਇਹਦੇ ਰਬੜ ਉੱਤੇ ਹਲਕਾ ਜਿਹਾ ਆਇਲ ਲਾ ਲੈਣਾ।
ਠੀਕ ਹੈ ਜੀ।
ਜਿਹਦੇ ਨਾਲ ਕਿ ਵਧੀਆ, ਮੰਨ ਲਓ ਵੀ ਬਾਹਲਾ ਓਵਰ ਟਾਈਟ ਕਰਨ ਦੀ ਲੋੜ ਨਹੀਂ ਪੈਂਦੀ, ਹੱਥ ਨਾਲ ਹੀ ਕੱਸਣਾ ਇਹ।
ਠੀਕ।
ਨਾ ਕਿ ਇਹਨੂੰ ਪੁੱਲਰ ਪਾ ਕੇ ਜਾਂ ਹੋਰ
ਉਹ ਚੀਜ਼ ਨਾਲ ਹੈ ਨਾ ਕੱਸਣ ਦੀ ਲੋੜ ਨਹੀਂ।
ਹਾਂ, ਬਸ ਜਿੱਦਾਂ ਹਲਕਾ ਜਿੱਥੇ ਟਾਈਟ ਹੋ ਗਿਆ ਵੀ ਆਪਾਂ ਨੂੰ ਲੱਗਿਆ ਹਲਕਾ, ਉੱਥੇ ਘੁਮਾ ਦੇਣਾ। ਹਜੇ ਤਾਂ ਹੁੰਦਾ ਹਜੇ।
ਜਿੰਨਾ ਆਪਾਂ ਹੱਥ ਨਾਲ ਟਾਈਟ ਕਰ ਸਕਦੇ ਹਾਂ। ਜੇ ਬਾਅਦ ਚ ਆਪਾਂ ਨੂੰ ਵੈਸੇ ਇੰਨਾ ਕਰਨਾ, ਬਾਅਦ ਚ ਆਪਾਂ ਨੂੰ ਲੱਗੇ ਵੀ ਹਲਕਾ ਫੁਲਕਾ ਜੇ ਕਿਤੋਂ ਲੀਕੇਜ ਹੋ ਰਹੀ ਹੈ ਤੇ ਹਲਕਾ ਇਹਨੂੰ ਹੋਰ ਘੁਮਾ ਸਕਦੇ ਹਾਂ। ਵੈਸੇ ਲੋੜ ਪੈਣੀ ਨਹੀਂ।
ਬਾਕੀ ਜਿਹੜਾ ਆਪਾਂ ਨਟ ਖੋਲ੍ਹਿਆ ਸੀਗਾ ਆਹ
ਉਹ ਦੁਬਾਰੇ
ਉਹ ਕੱਸਤਾ ਹਨਾ, ਵੀ ਆਇਲ ਪਾ ਦੇਣਾ।
ਹੁਣ ਉਧਰ ਆਇਲ ਪਾ ਦੇਣਾ।
ਠੀਕ ਹੈ ਜੀ। ਆਹ ਲੈ ਆਂਦੀ ਹੈ ਜੀ ਆਪਾਂ ਬਾਲਟੀ, ਕਿੰਨੇ ਲੀਟਰ ਦੀ ਹੈ?
6 ਲੀਟਰ ਦੀ।
6 ਲੀਟਰ ਦੀ ਹੈ।
5 ਲੀਟਰ ਦੀ ਹੈ, ਪਲੱਸ 1 ਲੀਟਰ ਫ੍ਰੀ ਆ।
1 ਲੀਟਰ ਫ੍ਰੀ ਹੈ।
ਕੂਪਨ ਇਹਦੇ ਵਿੱਚ ਹੋਊਗਾ।
ਠੀਕ ਹੈ ਜੀ।
ਲਿਖਿਆ ਹੋਇਆ।
ਠੀਕ ਹੈ।
ਯਾਰ, ਸਾਨੂੰ ਇਹਦਾ ਨਾ ਉਹ ਵੀ ਕਰ ਦੀ।
ਲੈ ਵੀ ਹੁਣ ਪਾਈਏ ਆਇਲ। ਆ ਫੜਨੀ ਪੈਣੀ ਹੈ।
ਪਹਿਲਾਂ ਦੇਖ ਲਈ, 5.5 ਦਾ। ਇੱਕ ਮਿੰਟ ਭਾਜੀ, ਮੈਂ ਫੜਦਾ ਜੀ। ਪਤਾ ਨਹੀਂ ਕੁਛ ਹੋ ਗਿਆ, ਮੈਨੂੰ ਤਾਂ ਲੱਗਦਾ ਦੰਦੇ ਦੁੰਦੇ ਭੁਰ ਗਏ ਇਹਦੇ।
ਤੇਲ ਕਿੱਦਾਂ ਜਾਂਦਾ?
ਸਾਲਾ ਬਾਬਾ ਲੀਕ ਹੋ ਗਿਆ ਕਿਤੇ। ਸਹੀ ਪਿਆ ਸੀ ਯਾਰ। ਓਹੋ, ਇਹੋ ਜਿਹਾ ਹੁੰਦਾ ਅਸਲੀ ਚ?
ਹੂੰ।
ਸੋਚ ਪਤਾ ਨਹੀਂ।
ਦੇਖਿਆ ਕਿੰਨਾ ਵਧੀਆ ਸੀਲ। ਇਹ ਲਿਫਟ ਫਿਲਟਰ ਹੈ ਜੀ ਇਹ। ਇਹਨਾਂ ਨੂੰ ਪਹਿਲਾਂ ਭਰ ਕੇ ਲਾਵਾਂਗੇ ਤਾਂ ਆਪਾਂ ਨੂੰ ਹਵਾ ਹੁਵਾ ਵਾਲਾ ਚੱਕਰ ਨਹੀਂ ਹੋਊਗਾ। ਜੇ ਇਹਨੂੰ ਸਿੱਧਾ ਲਾ ਦਈਏ ਤਾਂ ਫਿਰ ਉਹ ਭਰਦਾ ਆ, ਹਵਾ ਰਹਿ ਜਾਂਦੀ ਹੈ। ਇਹਨੂੰ ਮਤਲਬ ਇੱਕ ਸਰਵਿਸ ਛੱਡ ਕੇ ਵੀ ਕਰਾ ਸਕਦੇ ਹਾਂ, ਮੰਨ ਲਓ 400-500 ਘੰਟੇ ਤੇ ਕਰ ਲਓ, ਕੋਈ ਦਿੱਕਤ
ਆਪਣਾ ਘੱਟ ਚੱਲਦਾ ਹੈ ਨਾ ਟਰੈਕਟਰ, ਲਿਫਟ ਦਾ ਯੂਜ਼ ਘੱਟ ਹੈ, ਪੰਪ ਪੁੰਪ ਦਾ।
ਪੂਰੀ ਹੋਣੀ ਸਰਵਿਸ ਪਲੱਸ ਸਟੋਰ। ਬਸ ਇੱਕਦਮ ਲਾ ਦੇਣਾ ਇਹਨੂੰ ਵੀ ਜਿਹੜਾ ਡੁੱਲੇ ਨਾ।
ਵੀ ਥੋੜ੍ਹਾ ਜਿਹਾ ਤਾਂ ਚਲੋ ਡੁੱਲੂਗਾ ਹੀ, ਟੇਢਾ ਕਰਾਂਗੇ ਤਾਂ।
ਡੁੱਲੂਗਾ ਹੀ।
ਵਾਹ ਜੀ ਵਾਹ, ਢਿੱਲੋਂ ਸਾਹਿਬ।
ਵਾਹ, ਲਿਫਟ ਫਿਲਟਰ।
ਕਿਹੜਾ ਪਾਇਆ ਇਹਦੇ ਵਿੱਚ ਆਪਾਂ? ਇਹੀ ਪਾਇਆ ਜੀ।
ਇਹ ਸੁਰੱਖਿਆ ਦਾ CL ਆਉਂਦਾ ਜੀ, CL genuine, ਹਾਂਜੀ, 1 ਲੀਟਰ। ਉਹ ਲੈ ਕੇ ਆਈ, ਉਹ ਕੱਪੜਾ ਲੈ।
ਕਿੰਨੇ ਫਿਲਟਰ ਹੁੰਦੇ ਟੋਟਲ ਇਹਨਾਂ 'ਚ? ਕਿੰਨੇ ਫਿਲਟਰ ਹੁੰਦੇ ਇਹਨਾਂ ਦੇ?
ਤਿੰਨ ਹੀ, ਇੱਕ ਲਿਫਟ ਫਿਲਟਰ, ਇੱਕ ਆਇਲ ਤੇ ਇੱਕ ਡੀਜ਼ਲ।
ਠੀਕ ਹੈ।
ਹਾਂਜੀ, ਸਰਵਿਸ ਮੁਕੰਮਲ ਹੋ ਗਈ ਹੈ ਜੀ ਲਗਭਗ ਇਹਦੀ। ਬਸ ਆਹ ਫਿਲਟਰ ਰਹਿ ਗਿਆ, ਇਹਨੂੰ ਚੇਂਜ ਕਰ ਦੇਣਾ, ਕਿਉਂ ਗਲਤ ਆ ਗਿਆ ਸੀ, ਲਿਆਣ ਕੇ ਮੰਡੀਓਂ ਦੁਬਾਰਾ ਤੇ ਨਵਾਂ ਪਾ ਦਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ।